ਸਤਿ ਸ਼੍ਰੀ ਅਕਾਲ ਅੰਕਲ ਜੀ।
ਠੀਕ ਆ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ ਜੀ।
ਤੇ ਅੰਕਲ ਜੀ, ਕਿਹੜੀ ਕਿਹੜੀ ਆਈਟਮ ਹੁੰਦੀ ਜੀ ਆਪਣੇ ਕੋਲ?
ਆਟਮ ਬ੍ਰੈਡ ਪਕੌੜਾ, ਸਮੋਸਾ, ਖਾਸ ਸਮੋਸਾ ਜੀ, ਫੇਵਰੇਟ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹ ਸਾਰਾ ਆਪ ਹੀ ਤਿਆਰ ਕਰਦੇ ਜੀ ਤੁਸੀਂ?
ਆਪ ਹੀ ਤਿਆਰ ਕਰਦੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਇਹ ਕੰਮ ਕਰਦਿਆਂ ਨੂੰ?
ਮੈਨੂੰ 14 ਸਾਲ ਹੋ ਗਏ ਜੀ।
14 ਸਾਲ।
ਹਾਂ।
ਇਹ ਤੁਸੀਂ ਸਟਾਰਟ ਕੀਤਾ ਸਾਰਾ ਇਹ?
ਹਾਂਜੀ।
ਠੀਕ ਹੈ ਜੀ। ਤੇ ਇਹ ਕਿਹੜੀ ਆਪਣੀ ਲੋਕੇਸ਼ਨ ਕਿਹੜੀ ਜੀ ਜਿੱਥੇ ਤੁਸੀਂ ਆਪਣੀ ਇਹ ਕਾਰਟ ਲਾਈ ਆ?
ਇਹ ਆਪਣਾ ਉਮਰਪੁਰਾ ਰੋਡ, ਸਾਬਣ ਵਾਲੀ ਫੈਕਟਰੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਇਸ ਤੋਂ ਪਹਿਲਾਂ ਕਿਹੜਾ ਕੰਮ ਸੀ ਤੁਹਾਡਾ?
ਇਹੋ ਹੀ ਹਲਵਾਈ ਦਾ ਜੀ।
ਹਲਵਾਈ ਦਾ ਹੀ?
ਹਾਂਜੀ।
ਠੀਕ ਹੈ ਜੀ। ਸਾਈਜ਼ ਵੀ ਵਧੀਆ ਸਮੋਸੇ ਦਾ ਨਾ।
ਇੱਕ ਇੱਕ ਇਹ ਜੀ, ਇੱਕ ਇਹ ਕੱਚਾ, ਇਹ ਪੱਕਾ।
ਠੀਕ ਹੈ ਜੀ। ਤੇ ਡੇਲੀ ਤਿਆਰ ਕਰਦੇ ਜੀ?
ਹਾਂ, ਡੇਲੀ ਤਿਆਰ ਕਰਦੇ 3 3 ਵਜੇ ਤੱਕ ਜੀ।
ਹੋਰ ਕੀ ਕੀ ਆਈਟਮ ਹੁੰਦੀ ਆਪਣੇ ਕੋਲ? ਹੋਰ ਕੀ ਕੀ ਆਈਟਮ ਹੁੰਦੀ ਜੀ?
ਆਈਟਮ ਉਹ ਹੁੰਦੀ ਜੇ ਆਪਣੇ ਟਿੱਕੀ ਆਲੂ ਵਾਲੀ, ਬ੍ਰੈਡ ਪਕੌੜਾ।
ਅੱਛਾ ਜੀ। ਇਹ ਵਿਖਾਇਓ ਹਾਂ ਇੱਕ ਮਿੰਟ।
ਹਾਂਜੀ, ਇਹ ਆਲੂ ਟਿੱਕੀ, ਇਹ ਬ੍ਰੈਡ ਪਕੌੜਾ।
ਟਿੱਕੀ ਦਾ ਸਾਈਜ਼ ਵੀ ਵੱਡਾ ਹੈ ਨਾ, ਬ੍ਰੈਡ ਪਕੌੜੇ ਦਾ ਵੀ ਵੱਡਾ।
ਹਾਂਜੀ ਹਾਂਜੀ ਹਾਂਜੀ।
ਇਹ ਚ ਫਿਲਿੰਗ ਕੀ ਕਰਦੇ ਜੇ ਬ੍ਰੈਡ ਪਕੌੜੇ 'ਚ?
ਆਲੂ, ਆਲੂ ਪਿਆਜ਼।
ਆਲੂ ਹੀ?
ਹਾਂਜੀ।
ਠੀਕ ਹੈ ਜੀ। ਪਨੀਰ ਵਾਲਾ ਨਹੀਂ ਆਪਣੇ ਕੋਲ?
ਹਾਂ, ਪਨੀਰ ਵਾਲਾ ਨਹੀਂ, ਸਿੰਪਲ ਆ ਬਿਲਕੁਲ।
ਠੀਕ, ਉਹ ਵੀ ਤਿਆਰ ਕਰਦੇ ਜੇ ਕਿਸੇ ਨੇ ਪਵਾਉਣੇ ਹੋਣ ਤੇ?
ਹਾਂ, ਕੋਈ ਕਹਿ ਦੇ ਤੇ ਫੇਰ ਕਰ ਦਈਦਾ ਜੀ।
ਇਹ ਨਾਲੋਂ ਨਾਲ ਤਲ ਕੇ ਦਿੰਦੇ ਆ ਨਾ ਤੁਸੀਂ ਹੈਂ?
ਨਾਲੋਂ ਨਾਲ, ਬਿਲਕੁਲ ਨਾਲੋਂ ਨਾਲ ਜੀ, ਫਰੈਸ਼ ਦੇਣਾ ਵਾ।
ਨਹੀਂ, ਸਫਾਈ ਵੀ ਪੂਰੀ ਹੈ ਜੀ, ਫਰੈਸ਼।
ਹਾਂਜੀ।
ਤੇਲ ਵੀ ਤੁਹਾਡਾ ਵਧੀਆ ਹੈ ਨਾ। ਕਿਹੜਾ ਯੂਜ਼ ਕਰਦੇ ਜੇ ਤੇਲ?
ਰੁਚੀ ਗੋਲਡ।
ਅੱਛਾ ਜੀ।
ਹਾਂਜੀ।
ਇਹ ਸਰੋਂ ਦਾ ਹੀ ਤੇਲ ਆ ਨਾ?
ਨਹੀਂ, ਇਹ ਰਿਫਾਈਂਡ ਆਏਗਾ ਜੀ।
ਰਿਫਾਈਨਡ ਚ ਆ ਜਾਂਦਾ ਇਹ?
ਹਾਂਜੀ।
ਠੀਕ ਹੈ ਜੀ। ਤੇ ਪ੍ਰਾਈਸ ਕੀ ਰੱਖਿਆ ਜੀ ਸਮੋਸਿਆਂ ਦਾ?
ਪ੍ਰਾਈਸ 30 ਰੁਪਏ ਪਲੇਟ ਜੇ।
30 ਰੁਪਏ ਪਲੇਟ। ਤੇ ਹਾਂਜੀ, 15 ਦਾ ਇੱਕ ਪੀਸ।
ਹਾਂ, 15 ਰੁਪਏ ਇੱਕ ਪੀਸ। 15 ਰੁਪਏ ਦਾ ਇੱਕ ਪੀਸ। ਹਾਂਜੀ।
ਤੇ ਟਿੱਕੀ ਦਾ ਜੀ?
ਇੱਕੋ ਰੇਟ ਹੈ ਸਰ।
ਇਹ ਅੱਛਾ, ਪਕੌੜੇ, ਟਿੱਕੀ ਦੇ ਪਕੌੜੇ ਦੇ ਵੀ ਤੇ ਬ੍ਰੈਡ ਦਾ ਪਕੌੜਾ ਵੀ ਹੈ ਨਾ।
ਹਾਂ, ਬ੍ਰੈਡ ਦਾ ਇੱਕੋ ਰੇਟ ਆ। ਹਾਂਜੀ ਹਾਂਜੀ।
ਸਹੀ ਹੈ। ਤੇ ਚਟਣੀ ਕਾਹਦੀ ਕਾਹਦੀ ਤਿਆਰ ਕੀਤੀ ਹੈ?
ਚਟਨੀ ਇੱਕ ਹੈਗੀ ਜੇ ਮਿੱਠੀ, ਇੱਕ ਖੱਟੇ ਵਾਲੀ ਹੈਗੀ ਜੇ।
ਕਾਲਿਆ ਦੋ ਕਰੀ।
ਤੇ ਇਹ ਚ ਕੀ ਪਾਇਆ? ਇਹ ਖੱਟੇ ਵਾਲੀ ਆ? ਤੇ ਵਿੱਚ ਕੀ ਪਾਇਆ ਜੇ ਇਹਦੇ?
ਹਾਂਜੀ। ਇਹ ਇਹ ਦਹੀਂ ਆ, ਪਕੌੜੀਆਂ ਪਾਈਆਂ ਇਹ ਵੇਸਣ ਵਾਲੀਆਂ।
ਅੱਛਾ ਜੀ।
ਹਾਂਜੀ, ਖੱਟਾ ਜੇ, ਲੂਣ ਮਿਰਚ
ਠੀਕ ਹੈ ਜੀ।
ਕਾਲੇ ਟਿੱਕੀਆਂ ਦੀ।
ਪਾਇਆ ਜੇ। ਲਓ ਸਰ।
ਇਹ ਕਸਟਮਰ ਬਾਬਾ ਜੀ ਕਿੰਨੇ ਚਿਰ ਤੋਂ ਨੇ ਇਹਨਾਂ ਕੋਲ ਤੁਸੀਂ?
ਅਸੀਂ ਪੁਰਾਣੇ ਹੀ ਆ ਜੀ, ਬਹੁਤ ਜ਼ਿਆਦਾ।
ਅੱਛਾ ਜੀ। ਕਿੰਨਾ ਟਾਈਮ?
ਇਹੋ ਹੀ ਹੋ ਗਿਆ ਨਾ ਜਦੋਂ ਇੱਥੇ ਹੁਣ ਤੇ ਕੰਮ ਕਰਨ ਲੱਗਾ ਥੋੜਾ ਜਿਹਾ, ਪਹਿਲਾਂ ਹੋਰ ਕਿਤੇ ਕਰਦਾ ਸੀ।
ਤੇ ਅੱਛਾ ਜੀ।
ਹਾਂ, ਬੜਾ ਪੁਰਾਣੇ ਬੰਦੇ ਨੇ।
ਤੇ ਠੀਕ ਹੈ ਜੀ। ਤੇ ਟੇਸਟ ਕਿਵੇਂ, ਸਹੀ ਹੁੰਦਾ ਇਹਨਾਂ ਦਾ?
ਟੇਸਟ ਬਹੁਤ ਵਧੀਆ ਵਧੀਆ ਜੀ।
ਬਟਾਲੇ 'ਚ ਵਧੀਆ ਹੈ।
ਚੌਂਕ 'ਚ ਛੱਡ ਕੇ ਆਵੇ ਥੋੜਾ ਇੱਥੇ ਆਈਦਾ,
ਹਾਂ, ਸਹੀ ਗੱਲ ਹੈ ਜੀ।
ਉੱਥੇ ਤਾਂ ਫਿੱਕੇ ਨਾ ਕੋਈ ਲੋਨ ਪਾਉਂਦੇ ਨਾ। ਇਹ ਚੀਜ਼ ਆ ਜਾਂਦੀ ਹੈ।
ਕੀ ਕੁਆਲਿਟੀ ਵਿਖਾਈ ਹੈ ਆਪਣੀ ਚਣਿਆਂ ਦੀ।
ਲਓ।
ਹਾਂ, ਚਣੇ ਵੀ ਤੁਹਾਡੇ ਵਧੀਆ ਬਣੀ ਹੈ ਜੀ ਤਰੀ।
ਹਾਂ,
ਇੱਕ ਬਾਬਾ ਜੀ, ਤੁਸੀਂ ਕਾਰਟ ਦਾ ਨਾਮ ਬੜਾ ਵਧੀਆ ਰੱਖਿਆ ਜੀ, ਕਰਨ ਅਰਜੁਨ। ਇਹ ਕਿਹਦੇ ਤੇ ਰੱਖਿਆ ਜੀ?
ਇਹ ਆਪਣੇ ਬੱਚਿਆਂ ਦਾ ਜੀ।
ਅੱਛਾ, ਬੱਚਿਆਂ ਦਾ ਹੈ।
ਹਾਂ।
ਪੂਰਾ ਫਿਲਮੀ ਅੰਦਾਜ਼ ਵਿੱਚ ਹੈ ਨਾ।
ਹਾਂਜੀ ਹਾਂਜੀ।
ਸਹੀ ਹੈ ਜੀ। ਤੇ ਇੱਕ ਪਲੇਟ ਕਰੋ ਹਾਂ ਤਿਆਰ।
ਖਾਲੀ ਪਲੇਟ ਹੈ ਜੀ, ਚਮਚ ਰੱਖਿਆ ਜੇ, ਸਮੋਸਾ ਰੱਖਣ ਲੱਗੇ ਜੇ।
ਵਾਹ ਜੀ ਵਾਹ,
ਹਾਂਜੀ, ਇਹਨੂੰ ਤੋੜਨ ਲੱਗੇ ਜੇ।
ਵਾਹ ਜੀ।
ਪਹਿਲਾਂ ਪੈਣਗੇ ਚਣੇ।
ਚਣੇ ਵੀ ਮੈਂ ਪੂਰੇ ਲਾਲ ਆ ਨਾ।
ਹਾਂਜੀ, ਫਿਰ ਪਏਗੀ ਮੂਲੀ ਖੱਟੇ ਵਾਲੀ, ਮਿੱਠੀ।
ਇਹ ਮਿੱਠੀ ਚਟਨੀ ਕਾਹਦੀ ਤਿਆਰ ਕੀਤੀ ਹੈ?
ਗੁੜ ਦੀ ਜੀ।
ਗੁੜ ਦੀ ਹੈ।
ਹਾਂ।
ਇਹ ਆਪ ਹੀ ਤਿਆਰ ਕਰਦੇ ਸਾਰਾ ਕੁਝ?
ਹਾਂਜੀ, ਸਾਰਾ ਕੁਝ ਆਪ ਹੀ ਜੀ।
ਕੋਈ ਰੈਡੀਮੇਡ ਚੀਜ਼ ਨਹੀਂ ਵਿੱਚ?
ਨਾ, ਕੋਈ ਰੈਡੀਮੇਡ ਨਹੀਂ ਹੈਗੀ।
ਠੀਕ ਹੈ ਜੀ।
ਇੱਦਾਂ ਹੀ ਇੱਥੇ ਆਉਂਦੇ ਆ, ਬਹੁਤ ਵਧੀਆ ਟੇਸਟ ਹੈ।
ਅੱਛਾ ਜੀ।
ਹਾਂਜੀ।
ਤੇ ਇਹਨਾਂ ਕੋਲ ਡੇਲੀ ਆ ਕੇ ਖਾਂਦੇ ਜੀ?
ਹਾਂਜੀ, ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਨੂੰ ਘੱਟੋ ਘੱਟ ਨਹੀਂ ਤਾਂ 5-6 ਸਾਲ ਤਾਂ ਹੋ ਹੀ ਗਏ।
ਵਧੀਆ ਟੇਸਟ ਹੁੰਦਾ?
ਹਾਂਜੀ, ਬਹੁਤ ਵਧੀਆ ਜੀ।